ਖਾਣਾ ਘੁੰਮੀ ਕਰਨ ਜਾਂਦੇ ਹਾਂ ਅਸੀਂ।
ਅੱਛਾ ਅੱਛਾ, ਘੁੰਮਣ ਘੁੰਮਣ ਚੱਲੇ ਹੋ।
ਹਾਂ, ਘੁੰਮਣ ਜਾਂਦੇ ਹਾਂ।
ਠੀਕ ਹੈ, ਇਹ ਵੀ ਜ਼ਰੂਰੀ ਆ ਨਾ, ਢਿੱਡ ਜਿਹਾ ਹਲਕਾ ਹੋ ਜਾਂਦਾ ਨਾਲੇ ਬਾਹਰ ਘੁੰਮ
ਹਾਂ, ਹੋਰ ਐਡਾ ਬੜਾ ਪੇਟ ਹੋ ਗਿਆ ਤੇ ਹੁਣ ਘੁੰਮ ਕੇ ਠੀਕ ਕਰਨਾ।
ਕਿ। ਕਿੰਨੇ ਵਜੇ ਉੱਠਦੇ ਹੋਗੇ?
ਤੜਕੇ ਪੰਜ ਵਜੇ, ਕਿਤੇ ਚਾਰ ਵਜੇ ਵੀ ਉੱਠ ਖੜ੍ਹਦੇ ਹਾਂ।
ਤੜਕੇ? ਹਾਂ।
ਹੁਣ ਡੰਗਰਾਂ ਨੂੰ ਕੱਖ ਵੀ ਪਾਉਣੇ ਹੁੰਦੇ ਨੇ, ਫਿਰ ਧਾਰ ਕੱਢਣੀ ਹੁੰਦੀ ਆ।
ਲੋ ਭਾਈ।
ਹੁਣ ਤੁਹਾਨੂੰ ਪਤਾ ਹੀ ਆ, ਅੱਜ ਕੱਲ੍ਹ ਦੀਆਂ ਜਿਹੜੀਆਂ ਕੁੜੀਆਂ ਨੇ, ਉਹਨਾਂ ਨੂੰ ਤਾਂ ਭਾਈ ਕੱਢਣੀ ਨਹੀਂ ਆਉਂਦੀ।
ਹਾਂ।
ਹੁਣ ਕਰੀਏ ਕੀ ਹੈਂ?
ਨਹੀਂ, ਮੈਨੂੰ ਆਉਂਦਾ ਸਾਰਾ ਕੁਝ।
ਅੱਛਾ ਜੀ।
ਫਿਰ ਇਹੋ ਜਿਹਾ ਤੁਸੀਂ ਮੂੰਹ ਤੇ ਕੀ ਲਾਉਂਦੇ ਹੋਗੇ?
ਹੈਂ, ਨਾ ਕੁਛ ਵੀ ਨਹੀਂ ਲਾਉਂਦੇ, ਆਹੀ ਆ ਕੱਪੜੇ ਧੋਣ ਵਾਲੀ ਸਾਬਣ।
ਕੁਛ ਤਾਂ ਨਹੀਂ। ਹਾਂ। ਇਹ ਕੁਹਾੜੀ ਕੁਹਾੜੀ ਚੱਲਦੀ ਹੈ ਇਹ, ਕਿਹਨੂੰ ਵੱਢਦੇ ਹੋ ਇਹਦੇ ਨਾਲ?
ਹਾਂ ਭਾਈ, ਕੁਹਾੜੀ ਆ। ਡੱਕੇ।
ਅੱਛਾ ਅੱਛਾ, ਬੰਦੇ ਬੁੰਦੇ ਤਾਂ ਨਹੀਂ ਵੱਢੇ ਕਿਤੇ?
ਨਾ, ਬੰਦੇ ਕੋਲ ਭਾਈ ਡੱਕੇ ਬਥੇਰੇ ਆ।
ਕੀ ਪਤਾ ਵੱਢੇ ਹੋਣ, ਮੁੱਕਰਦੇ ਹੋਣ ਤੁਸੀਂ ਜਵਾਨੀ ਚ। ਹੋਇਆ ਤਾਂ ਨਹੀਂ ਕਿਤੇ ਕੰਮ?
ਨਾ ਨਾ ਡੱਕ ਨਾ, ਕਿਤੇ ਪੀ ਪੂ ਲੈਂਦਾ ਫਿਰ ਤਾਂ ਕਰ ਲੈਂਦਾ ਘਰ ਵਾਲੇ ਤਾਂ ਨਹੀਂ।
ਘਾਟ ਬਾਤ ਤਾਂ ਨਹੀਂ ਹੋਈ? ਅੱਜ ਸਰਪੰਚ ਖੜਾ ਦਈਏ।
ਹਾਂ, ਪੱਕਾ।
ਆ ਦੇ ਫਿਰ ਕੀ ਕਰੋਗੇ ਫਿਰ ਜੇ ਤੁਹਾਨੂੰ ਖੜਾਤਾ?
ਹੈਂ, ਮੈਂ ਤਾਂ ਸਾਰੇ ਕਾਸ਼ੇ ਦੀ ਸੁਧਾਰ ਕਰ ਦੂੰ।
ਕੀ ਕਰੋਗੇ ਜੇ ਖੜਾ? ਹੂੰ।
ਹਾਂ
ਉਹ ਕਿਤੇ ਦੂਈ ਸੰਗਤਰਾ, ਕਿਤੇ ਮੋਟਾ ਸੰਗਤਰਾ, ਕਿਤੇ ਦੂਈ, ਕਿਤੇ ਤੀ ਅੰਗਰੇਜ਼ੀ।
ਅਸਲਾ ਅਸਲਾ। ਅੱਛਾ ਅੱਛਾ, ਅੰਗਰੇਜ਼ੀ।
ਹਾਂ, ਅਸੀਂ ਪੀ ਪੂ ਲੈਂਦੀ ਆ ਭਾਈ।
ਅੱਛਾ ਅੱਛਾ, ਮੋਟਾ ਬਦਲਾ ਸੰਤਰਾ ਹੈ।
ਹੂੰ।
ਆਹੋ, ਗੱਲਾਂ ਗੁੱਲਾਂ ਵੀ ਕਰਨੀਆਂ ਹੁੰਦੀਆਂ, ਉਹ ਵੀ ਹਲਕਾ ਕਰਨਾ ਹੁੰਦਾ ਹੈ।
ਹਾਂ ਹਾਂ ਹਾਂ, ਉਹ ਵੀ ਫਿਰ ਜਦੋਂ ਹੁਣ ਆਏ ਨਾ ਗੋਲਾ ਜਿਹਾ ਬਣ ਜਾਂਦਾ, ਫਿਰ ਉਹ ਵੀ ਕੱਢਣਾ ਹੁੰਦਾ ਪੁੱਤ।
ਆਹੋ।
ਹੋਰ
ਮੁਰਗਾ ਮੁਰਗਾ ਮਗਰ ਲਾ ਲੈਂਦੇ ਹਾਂ, ਮੁਰਗਾ ਮੁਰਗਾ ਵੀ ਖਾ ਲੈਂਦੇ ਹਾਂ।
ਹੈਂ?
ਨਹੀਂ, ਪਕੌੜੀਆਂ ਤਾਂ ਕਦੇ ਗਈਆਂ ਨਹੀਂ।
ਅੱਛਾ, ਮੁਰਗਾ। ਅੱਛਾ ਅੱਛਾ, ਪਕੌੜੀਆਂ ਵਾਲੀਆਂ। ਵੀਡੀਓ ਬਣਾਣਾ ਤੁਹਾਡੀ।
ਬਣਾ ਲਓ ਪੁੱਤ,
ਹਾਏ ਹਾਏ ਹਾਏ।
ਬਣਾ ਲਓ, ਐਦੂ ਹੋਰ ਕੀ ਚਾਹੀਦਾ?
ਹੈ?
ਸਾਡੇ ਬੱਚੇ ਸਾਡੀ ਵੀਡੀਓ ਬਣਾਉਣਾ ਹੈ।
ਹੋਰ ਮੈਂ ਕਿਹਾ ਤੁਹਾਡੀ ਵੀਡੀਓ ਵਾਇਰਲ ਕਰਦੀ ਹੈ ਮਾੜੀ ਜੀ ਹੈ।
ਹਾਂ, ਵਾਇਰਲ। ਹਾਂ, ਫਿਰ ਹੁਣ ਅਸੀਂ ਸੋਹਣੇ ਪੋਣੇ ਲੱਗਦੇ ਵੀ ਆ।
ਹੋਰ ਫਿਲਟਰ ਲਾ ਕੇ ਹੋਰ ਸੋਹਣੇ ਕਰ ਦਾਂਗੇ।
ਹਾਂ ਹਾਂ, ਹੋਰ ਹੈਂ, ਨਹੀਂ ਉਹਨੇ ਵੀ ਨਹੀਂ ਹੈਗੇ।
ਵੈਸੇ ਤੁਸੀਂ ਸੋਹਣੇ ਤਾਂ ਬਹੁਤ ਹੋਗੇ। ਹੈ?
ਹੈਂ ਹੈਂ, ਨਾ ਕੁਛ ਵੀ ਨਹੀਂ ਲਾਉਂਦੇ, ਆਹੀ ਆ ਕੱਪੜੇ ਧੋਣ ਵਾਲੀ ਸਾਬਣ।
ਹਾਂ, ਨਹੀਂ ਕੀ ਲਾਉਣੇ ਹੋ ਫਿਰ ਇਹੋ ਜਿਹਾ ਤੁਸੀਂ ਮੂੰਹ ਤੇ ਕੀ ਲਾਉਣੇ ਹੋਗੇ? ਕੁਛ ਤਾਂ ਨਹੀਂ। ਹਾਂ। ਅੱਛਾ ਅੱਛਾ ਅੱਛਾ, ਸੌਖੇ ਜਿਹੇ ਸਾਰਤੇ ਨੇ ਤੁਸੀਂ ਹੈ।
ਹਾਂ, ਹੋਰ ਹੂੰ।
ਹਾਂ, ਕੇਸ਼ ਦੇ ਖਾਰ ਨਹੀਂ ਲਾਉਂਦੇ?
ਨਾ, ਉਹ ਨਹੀਂ ਲਾਉਂਦੇ।
ਹਾਂ, ਗਾਚੀ ਗੁੱਚੀ ਤਾਂ ਮਲਦੇ ਹੀ ਹੋਵੋਗੇ।
ਨਾ ਨਾ ਨਾ, ਉਹ ਵੀ ਨਹੀਂ। ਹੂੰ, ਨਾ, ਕੱਪੜਿਆਂ ਵਾਲੀ ਸਾਬਣ ਹੀ ਲਾਉਂਦੇ ਆ।
ਹੈਂ? ਅੱਛਾ, ਤੇ ਹੁਣ? ਅੱਛਾ ਅੱਛਾ, ਹੁਣ ਕਿੱਧਰ ਚੱਲੇ ਸੀਗੇ?
ਹੁਣ ਜਵਾਕਾਂ ਦਾ ਖਾਣਾ ਘੁੰਮੀ ਕਰਨ ਜਾਂਦੇ ਹਾਂ ਅਸੀਂ।
ਅੱਛਾ ਅੱਛਾ, ਘੁੰਮਣ ਘੁੰਮਣ ਚੱਲੇ ਹੋ।
ਹਾਂ, ਘੁੰਮਣ ਜਾਂਦੇ ਹਾਂ। ਹਾਂ ਹਾਂ, ਹੋਰ ਐਡਾ ਬੜਾ ਪੇਟ ਹੋ ਗਿਆ ਤੇ ਹੁਣ ਘੁੰਮ ਕੇ ਠੀਕ ਕਰਨਾ।
ਠੀਕ ਹੈ, ਇਹ ਵੀ ਜ਼ਰੂਰੀ ਆ ਨਾ, ਢਿੱਡ ਜਿਹਾ ਹਲਕਾ ਹੋ ਜਾਂਦਾ ਨਾਲੇ ਬਾਹਰ ਘੁੰਮ। ਅੱਛਾ ਅੱਛਾ ਅੱਛਾ, ਉਹ ਵੀ ਭਰ ਜਾਂਦਾ ਡੇਲੀ, ਮਤਲਬ ਗੁੱਸਾ ਗੱਲਾਂ ਗੁੱਲਾਂ।
ਹਾਂ, ਹੋਰ ਖਾਈ ਜਾਂਦੇ ਹਾਂ ਬੈਠੇ ਮੂੰਗਫਲੀਆਂ, ਕਦੇ ਗੱਚਕ ਖਾ ਲਈ।
ਹਾਂ। ਆਹੋ, ਗੱਲਾਂ ਗੁੱਲਾਂ ਵੀ ਕਰਨੀਆਂ ਹੁੰਦੀਆਂ, ਉਹ ਵੀ ਹਲਕਾ ਕਰਨਾ ਹੁੰਦਾ ਹੈ।
ਹਾਂ ਹਾਂ ਹਾਂ, ਉਹ ਵੀ ਫਿਰ ਜਦੋਂ ਹੁਣ ਆਏ ਨਾ ਗੋਲਾ ਜਿਹਾ ਬਣ ਜਾਂਦਾ, ਫਿਰ ਉਹ ਵੀ ਕੱਢਣਾ ਹੁੰਦਾ ਪੁੱਤ।
ਆਹੋ ਆਹੋ।
ਹੋਰ ਹੋਰ ਤੇ ਤੀਵੀਆਂ ਜਨਾਨੀਆਂ ਦੇ ਤੁਹਾਨੂੰ ਪਤਾ ਹੀ ਆ ਪੁੱਤ, ਬਹੁਤ ਗੋਲੇ ਬਣ ਜਾਂਦੇ ਨੇ ਅੰਦਰ ਬੈਠਿਆਂ ਦੇ।
ਹੋਰ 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 ਹੋਰ।
ਹਾਂ, ਅੱਗੇ ਤਾਂ ਜਾਂਦੇ ਤੇ ਬਾਹਰ, ਹੁਣ ਤਾਂ ਬਸ ਅੰਦਰ ਹੀ ਹੁੰਦੇ ਆ।
ਹਾਂ। ਅੱਛਾ, ਅੰਦਰੋਂ ਅੰਦਰ ਹੀ ਕੰਮ ਓਕੇ ਹੋ ਜਾਂਦਾ ਹੈ।
ਅੰਦਰ ਹੋਰ ਹਾਂ।
ਅੱਛਾ, ਤੇ ਫਿਰ ਕਿਵੇਂ ਠੰਡ ਠੁੰਡ ਤਾਂ ਨਹੀਂ ਲੱਗਦੀ?
ਫਿਰ ਠੰਡ ਤਾਂ ਪੁੱਤ ਬਹੁਤ ਲੱਗਦੀ ਆ, ਉਮਰ ਹੋ ਗਈ ਨਾ ਹੁਣ।
ਲੱਗਦੀ ਹੈ? ਅੱਛਾ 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 ਅੱਛਾ, ਚੁਗਲੀਆਂ ਚੁਗਲੀਆਂ ਕਰਦੇ ਹੋਣੇ ਵਾਧੂ, ਕਹਿੰਦਾ ਚੁਗਲੀਆਂ ਕਰਦੇ ਨੇ।
ਹੂੰ। ਹਾਂ, ਬਸ ਹੁਣ ਬਹੁਤ ਚੁਗਲੀਆਂ ਤਾਂ ਅਸੀਂ ਬਹੁਤ ਕਰਦੇ ਹਾਂ, ਫਿਰ ਹੁਣ ਢਿੱਡ ਹੌਲਾ ਤਾਂ ਹੀ ਜਾਂਦੇ ਹਾਂ ਹੁਣ ਘੁੰਮੀ ਕਰਨ।
ਹਾਂ, ਹੋਰ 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 ਹੋਰ।
ਹਾਂ, ਬਹੁਤ ਚੁਗਲੀਆਂ ਕਰਦੇ, ਫਿਰ ਢਿੱਡ ਹੌਲਾ ਹੋ ਜਾਂਦਾ, ਰਾਤ ਨੂੰ ਨੀਂਦ ਆ ਜਾਂਦੀ ਹੈ।
ਇੱਕ ਜਿਵੇਂ ਪਿੰਡ ਦੇ ਪਿੰਡ 'ਚ ਨਾ ਕਹਿੰਦੇ ਸੀਸੀਟੀਵੀ ਕੈਮਰੇ ਹੁੰਦੇ ਨੇ ਕੁਛ ਕੁ, ਤੁਸੀਂ ਕਿਹੜੇ ਹੋਗੇ?
ਹੂੰ।
ਕਿਵੇਂ?
ਵੀ ਜਿਹੜੇ ਪਿੰਡ ਤੇ ਨਿਗਾਹ ਰੱਖਦੇ ਹੁੰਦੇ ਹੈਗੇ, ਤੇ ਤੁਸੀਂ ਰੱਖਦੇ ਹੋ ਪਿੰਡ ਤੇ ਨਿਗਾਹ, ਕੌਣ ਆਉਂਦਾ ਕੌਣ ਜਾਂ?
ਹਾਂ। ਵੀ ਜਿਵੇਂ ਕਿ ਸਿਆਣਿਆਂ ਨੂੰ ਕਹਿੰਦੇ ਹੁੰਦੇ ਨੇ ਵੀ ਉਹ ਕੈਮਰੇ ਲੱਗੇ ਹੋਏ ਨੇ, ਅਸੀਂ ਤਾਂ ਅੰਦਰਲੀ ਕੈਮਰੇ ਆ ਹਾਲੇ।
ਹਾਂ ਹਾਂ। ਅੱਛਾ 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 ਅੱਛਾ, ਹਜੇ ਬਾਰੀ ਆਊਗੀ ਤੁਹਾਡੀ ਫਿਰ?
ਹਾਂ, ਉਹ ਗੱਲ ਫਿਰ ਆ ਜੂਗੀ। ਹਾਂ, ਹਾਲੇ ਬਾਹਰ ਬੈਠਣ ਨਹੀਂ ਲੱਗੇ।
ਅੱਛਾ ਅੱਛਾ।
ਹੂੰ।
ਅਹ, ਆਪਣਾ ਕੀ ਕਹਿੰਦੇ ਨੇ, ਸੱਸ ਬਣ ਗਏ?
ਹਾਂ, ਮੈਂ ਅਮ, ਜਮਾਈਆਂ ਦੀ ਬਣ ਗਈ, ਹਾਲੇ ਨੂੰਹ ਨੂੰਹ ਦੀ ਬਣੀ ਨਹੀਂ।
ਅੱਛਾ ਅੱਛਾ ਅੱਛਾ।
ਹਾਂ।
ਨਹੀਂ ਤੇ ਫਿਰ ਕੀ ਮਤਲਬ ਅਹ, ਕਿਵੇਂ ਲੱਗਦਾ ਫਿਰ, ਸੇਵਾ ਸੂਵਾ ਕਰਾਉਂਦੇ ਹੋਣਗੇ, ਜਵਾਈ ਆਉਂਦੇ ਹੋਣਗੇ, ਕੀ ਕੀ ਕਰਦੇ ਹੁੰਦੇ ਹੋ ਫਿਰ?
ਹਾਂ, ਫਿਰ ਬੜਾ ਚਾਅ ਚੜ੍ਹਦਾ ਜਦੋਂ ਆਉਂਦੇ ਨੇ, ਸਭ ਚੜਾਉਂਦੇ ਨੇ, ਕੁਛ ਕੁਛ ਬਣਾ ਕੇ ਦਿੰਦੇ ਆ।
ਹਾਂ। ਆਹੋ। ਹੂੰ ਹੂੰ।
ਹੂੰ।
ਤੁਹਾਡੇ ਪਿੰਡ ਬਾਰੇ ਦੱਸੋ, ਕੀ ਖਾਸੀਅਤ ਹੈ ਤੁਹਾਡੇ ਪਿੰਡ 'ਚ?
ਇੱਥੇ ਇੱਥੇ ਕਾਹਦੀ ਖਾਸੀਅਤ ਆ, ਮਸਾਂ ਪਾਰਕ ਬਣਨ ਲੱਗਿਆ ਸਾਡੇ, ਇਹਨੂੰ ਵੀ ਕਹਿੰਦੇ ਨੇ ਵੀ ਬਣੇ ਨਾ ਹੈਗੇ।
ਹਾਂ। ਹਾਂ। ਹੈਂ, ਫਿਰ ਵੀ ਤਾਂ ਜ਼ਰੂਰੀ ਆ, ਹੁਣ ਤੁਸੀਂ ਸੈਰ ਕਰਨੀ ਹੁੰਦੀ ਹੈ ਭਈ, ਹੈਂ?
ਹਾਂ। ਹਾਂ, ਸੈਰ ਕਰਨ ਵਾਸਤੇ ਬੁੜੀਆਂ ਦੇ ਕਹਿੰਦੇ ਵੀ ਹੁਣ ਟਾਈਮ ਨਹੀਂ ਹੈਗਾ ਸੜਕਾਂ 'ਤੇ ਜਾਣ ਦਾ, ਵੀ ਕਈ ਵਾਰ ਕਹੇ ਜਿਹਾ ਕੋਈ ਟੱਕਰ ਜਾਂਦਾ, ਵੀ ਉਹਦੇ ਕਰਕੇ ਹੁਣ ਇਹ ਪਾਰਕ ਬਣਾਈ ਆ, ਕਹਿੰਦੇ ਅੰਦਰ ਘੁੰਮਣਾ ਹੈ, ਘੁੰਮਿਆ ਕਰੋ।
ਹਾਂ ਹਾਂ ਹਾਂ। ਅੱਛਾ ਅੱਛਾ ਅੱਛਾ, ਚੱਲ ਆਹ ਤਾਂ ਬਾਹਲਾ ਵਧੀਆ ਹੋ ਗਿਆ ਕੰਮ ਹੈ।
ਚੱਲ ਠੀਕ ਆ ਪੁੱਤ। ਹਾਂ ਹਾਂ ਹਾਂ।
ਤੈਨੂੰ ਸਰਪੰਚ ਖੜਾ ਦਈਏ?
ਹਾਂ, ਪੱਕਾ।
ਆ ਦੇ ਫਿਰ ਕੀ ਕਰੋਗੇ ਫਿਰ ਜੇ ਤੁਹਾਨੂੰ ਖੜਾ ਤਾ?
ਹੈਂ, ਮੈਂ ਤਾਂ ਸਾਰੇ ਕਾਸ਼ੇ ਦੀ ਸੁਧਾਰ ਕਰ ਦੂੰ।
ਕੀ ਕਰੋਗੇ ਜੇ ਖੜਾ? ਹੂੰ।
ਹਾਂ ਹਾਂ, ਸਾਰੇ ਕਾਸ਼ੇ ਦਾ ਸੁਧਾਰ ਕਰੂੰ।
ਅੱਛਾ, ਠੀਕ ਹੈ।
ਹੂੰ, ਜਿਹੜੇ ਨਹੀਂ ਕੰਮ ਹੋਏ ਉਹ ਕਰਾਂਗੇ।
ਅੱਛਾ ਅੱਛਾ ਅੱਛਾ, ਨਹੀਂ ਚ ਹਾਂ।
ਹੂੰ।
ਆ ਠੀਕ ਹੈ ਠੀਕ ਹੈ। ਕਿਹਦੇ ਨਾਲ? ਦੇਖਿਓ ਇਹ ਤੇ ਟਕੂਏ ਤੇ ਟਕੂਆ ਨਾ ਖੜਕ ਜੇ ਕਿਤੇ, ਕੰਮ ਹੋਰ ਹੀ ਹੋ ਜੇ ਪੁੱਠਾ।
ਲਾਗ ਡਾਟ ਤਾਂ ਹੈਗੀ ਆ ਜ਼ਰੂਰ, ਪਰ ਜਿਹੜੇ ਕੰਮ ਕਰਾਉਣ ਵਾਲੇ ਨੂੰ ਕਰਾਵਾਂਗੇ।
ਹੂੰ, ਆਓ ਕਿਵੇਂ ਸੈਰ ਕਰਦੇ ਫਿਰਦੇ ਨੇ ਖੇਤਾਂ 'ਚ।
ਹੂੰ। ਇਹ ਸਾਡੇ ਗਊਸ਼ਾਲਾ ਬਣਾਈ ਹੋਈ ਆ ਖੇਤਾਂ ਦੇ ਵਿੱਚ ਚਾਰਨ ਵਾਸਤੇ।
ਅੱਛਾ ਅੱਛਾ। ਨਹੀਂ ਫਿਰ ਇਹ ਖਾਂਦੇ ਫਿਰਦੇ ਨੇਗੇ ਫਸਲ
ਹਾਂ, ਸਾਰੀ ਇੱਥੇ ਹੀ ਆ। ਹੂੰ।
ਸਾਰੇ ਇੱਥੇ ਤਾਂ ਫਸਲ ਖਾ ਗਏ ਤਾਂ ਸਾਰੀ। ਹੈਂ?
ਫਸਲ ਤਾਂ ਪੁੱਤ ਖਾਂਦੇ ਹੀ ਨੇ, ਫਿਰ ਹੁਣ ਇਹ ਵੀ ਭੁੱਖੇ ਮਰਦੇ।
ਹੋਰ ਚਲੋ।
ਹੂੰ। ਬਸ।
ਬਸ। ਬਸ ਬਸ ਤਾਂ ਆਧਾਰ ਕਾਰਡ ਨਾਲ ਮਿਲੂਗੀ।
ਦੇਖ ਲਾ ਫਿਰ ਹੁਣ ਤੇਰੀ ਮਰਜ਼ੀ ਆ। ਜਦੋਂ
ਹੈਗਾ ਆਧਾਰ ਕਾਰਡ ਤੁਹਾਡੇ ਕੋਲ?
ਹਾਂ, ਨਾ ਹੈਗਾ।
ਨਾ ਲੈ ਕੇ ਰਹਿ, ਹੋਰ ਕੰਮ ਛੱਡ ਕੇ ਬਾਕੀ ਸਭ ਕੁਝ ਭੁੱਲ ਜਾ, ਪਰ ਆਧਾਰ ਕਾਰਡ ਜ਼ਰੂਰੀ ਹੈ ਚੱਕਣਾ ਦੇਖੋ।
ਹਾਂ ਹਾਂ,
ਹੈਂ?
ਜ਼ਰੂਰੀ ਆ। ਹਾਂ, ਆਧਾਰ ਕਾਰਡ ਕਰਕੇ ਤਾਂ ਮੈਂ ਜਵਾਕਾਂ ਤੋਂ ਵੀ ਕਹਾਉਂਦੀ ਆ ਵੀ ਤੂੰ ਕਿਤੇ ਜਾਂਦੀ ਨਹੀਂ ਹੈਗੀ, ਮੈਂ ਗਈ ਨਹੀਂ ਹੈਗੀ ਕਿਤੇ ਵੀ।
ਹਾਂ, ਹਜੇ ਤਾਂ ਹਜੇ ਤਾਂ ਹਜ਼ਾਰ ਰੁਪਇਆ ਵੀ ਚਾਹੀਦਾ, ਨਾਲ ਫੁੱਲੀਆਂ ਫਾਲੀਆਂ ਵੀ ਖਾਣੀਆਂ ਹੁੰਦੀਆਂ ਸਫ਼ਰ ਤੇ।
ਉਹ ਉਹ ਵਿਚਾਰੇ ਭ ਭਗਵੰਤ ਮਾਨ ਨੂੰ ਕਹਾਂਗੇ ਵੀ ਉਹ ਤਾਂ ਦੇ ਸਾਨੂੰ, ਵਿਚਾਰੇ ਹੀ ਆ, ਚੱਲ ਕੋਈ ਨਾ, ਸਾਰੇ ਵਿਚਾਰੇ ਨੇ ਆਪਣੇ ਵਾਸਤੇ।
ਹੈਂ? ਵਿਚਾਰੇ ਨੂੰ। ਹਾਂ, ਉਹ ਤਾਂ ਚਲੋ। ਹਮ, ਵਧੀਆ ਲੱਗਦਾ ਤੁਹਾਨੂੰ ਬਾਈ?
ਹੂੰ। ਚੱਲ ਵਧੀਆ ਘਟੀਆ ਹੁਣ ਕਰੀਏ ਕੀ ਫਿਰ,
ਅੱਛਾ ਅੱਛਾ।
ਜਿਵੇਂ ਕਹਿੰਦੇ ਹੁੰਦੇ ਨੇ ਬੰਦਾ ਵਧੀਆ ਕਾ ਘਟੀਆ ਵੀ ਟਾਈਮ ਤਾਂ ਲੰਘਾਉਣਾ ਹੀ ਆ ਹਨਾ।
ਨਾ ਚੱਲ ਐਂ ਦੱਸੋ ਤੁਸੀਂ, ਅੰਕਲ ਮਤਲਬ ਕਿਵੇਂ ਲੱਗਦੇ ਨੇ ਤੁਹਾਡੇ ਹਸਬੈਂਡ?
ਬਹੁਤ ਵਧੀਆ।
ਕੀ ਕਹਿਣਾ ਚਾਹੋਗੇ ਉਹਨਾਂ ਵਾਸਤੇ, ਕੋਈ ਗੱਲ ਕੋਈ ਨਿੱਜੀ ਦੱਸ ਦਿਓ, ਅੰਦਰਲੀਆਂ ਗੱਲਾਂ।
ਹੈਂ,
ਹੈਂ?
ਅੰਦਰਲੀ ਕਿਹੜੀ ਪੁੱਛੇਂਗੀ?
ਹੈਂ? ਅੰਦਰਲੀ ਕਿਵੇਂ ਨੇ ਸੁਭਾਅ, ਕਿਵੇਂ ਨੇ ਠੀਕ?
ਵਧੀਆ ਸੁਭਾਅ, ਤੱਤਾ ਵੀ ਆ ਠੰਡਾ ਵੀ ਆ।
ਅੱਛਾ ਅੱਛਾ।
ਹਾਂ, ਮੁਹੱਬਤ ਵੀ ਕਰਦੇ ਨੇ, ਘੂਰ ਵੀ ਦਿੰਦੇ ਨੇ।
ਉਹ ਤਾਂ ਤੁਸੀਂ ਛੇ ਹਾਂ।
ਹਾਂ ਹਾਂ, ਹੋਰ ਉੱਕਣ।
ਅੱਛਾ, ਤਾਂ ਤੁਸੀਂ ਠੀਕ ਕਰ ਦਿੰਦੇ ਹੋਵੋਗੇ। ਹਾਂ, ਹੈਗਾ ਹੈਗਾ ਤਰੀਕਾ।
ਹਾਂ ਹੈਗਾ। ਹਾਂ ਹਾਂ ਹਾਂ।
ਠੀਕ ਹੈ ਠੀਕ ਹੈ, ਚੱਲ ਆ ਵੀ ਵਧੀਆ। ਆ ਪਾਥੀਆਂ ਪੱਥੀ ਜਾਂਦੇ ਨੇ।
ਹਾਂ, ਇਹ ਪਾਥੀਆਂ ਪੱਥਦੇ।
ਆਹੋ। ਚਲੋ ਆ ਗਈ ਮੈਂ, ਆ ਗਈ, ਭਜਾਉਂਗੀ ਮੈਂ ਤੁਹਾਨੂੰ ਇੱਧਰੋਂ। ਆ ਗਈ ਮੈਂ, ਆਉਣੀ ਹੈ।
ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ੍ਰੀ ਅਕਾਲ ਬੇਟੇ, ਠੀਕ ਠਾਕ, ਵਧੀਆ।
ਚੱਲੀ ਜਾਂਦਾ ਕੰਮ ਜੋਰਾਂ ਤੇ ਹੈ?
ਹਾਂਜੀ ਹਾਂ, ਵਧੀਆ ਚੱਲਦਾ। ਆਹ ਦੇਖੋ ਪੱਥੀ ਜਾਂਦੇ ਹਾਂ।
ਅੱਛਾ ਅੱਛਾ, ਉਹ ਕਰੋ ਫਿਰ।
ਕਰਦੇ ਹਾਂ ਜੀ।
ਦੇਖੋ ਵੀ ਕੁੜੀਓ, ਮੈਨੀਕਿਉਰ ਵਾਲਿਓ, ਪੈਡੀਕਿਉਰ ਵਾਲਿਓ, ਐਂ ਪੱਥਣਾ ਪੈਂਦਾ ਗੋਹਾ।
ਹਾਂਜੀ ਹਾਂ। ਹਾਂਜੀ। ਹਾਂਜੀ ਹਾਂ, ਦੇਖੋ ਭਾਈ।
ਹੂੰ। ਹੋਰ
ਐਂ ਐਂ ਪੱਥਦੇ ਆ ਭਾਈ ਗੋਹਾ।
ਇਹ ਪਸ਼ੂ ਵੀ ਸੇਵਾ ਮੰਗਦਾ ਹੈ।
ਹਾਂਜੀ ਹਾਂ।
ਬੱਚਿਆਂ ਨਾਲੋਂ ਜ਼ਿਆਦਾ ਉਹ ਨੇ ਪਸ਼ੂ।
ਪਹਿਲਾਂ ਹਾਂਜੀ, ਬਹੁਤ।
ਹਾਂ।
ਬੱਚੇ ਵੀ ਨੇ ਹੈਂ, ਸੇਵਾ ਪਸ਼ੂਆਂ ਦੀ ਵੀ ਕਰਦੇ ਹਾਂ ਹੈਂ, ਬਹੁਤ ਜ਼ਿਆਦੇ।
ਹੂੰ। ਹੂੰ। ਤੁਹਾਨੂੰ ਤਾਂ ਇਹਦੀ ਫਰੈਗਰੈਂਸ ਆਉਂਦੀ ਹੋਊਗੀ ਹਨਾ?
ਹਾਂਜੀ ਹਾਂ।
ਖੁਸ਼ਬੂ ਹੀ ਆਉਂਦੀ ਹੋਣੀ ਤੁਹਾਨੂੰ ਤਾਂ ਗੋਹੇ ਦੀ ਸਮੈਲ ਤਾਂ ਕਾਹਨੂੰ, ਖੁਸ਼ਬੂ ਹੀ ਆਉਂਦੀ ਹੈ।
ਕੁਛ ਇਹ ਤਾਂ ਹੁਣ ਅਸੀਂ ਨਹੀਂ ਜੀ, ਇਹ ਤਾਂ ਅਸੀਂ ਸਮਝ ਆਹੀ ਹੋਏ ਹੋਇਆਂਗੇ ਵੀ ਸਮਝ ਤੁਹਾਨੂੰ ਪਤਾ ਹੀ।
ਹੁਣ ਤਾਂ ਨੱਕਾ ਮਤਲਬ ਰਚ ਜੇ ਗਿਆ ਹੁਣ ਤਾਂ ਹਨਾ, ਆਦਤ ਪੈ ਗਈ।
ਹਾਂਜੀ ਹਾਂ, ਹੁਣ ਤਾਂ ਸਾਨੂੰ ਐਂ ਹੈਗਾ ਵੀ ਬਸ।
ਹਾਂ, ਨਹੀਂ ਨਹੀਂ, ਚੱਲ ਵਧੀਆ ਵਧੀਆ।
ਹਾਂਜੀ।
ਤੇ ਫਿਰ ਇਹ ਡੇਲੀ ਪੱਥਦੇ ਹੋਗੇ?
ਹੋਰ ਨਹੀਂ, ਤਿੰਨ ਚਾਰ ਦਿਨਾਂ ਦਾ ਹੋ ਜਾਂਦਾ ਜਦ ਪੱਥ ਲੈਂਦੇ ਹਾਂ।
ਤਿੰਨ ਚਾਰ ਦਿਨ ਦਾ ਇਕੱਠਾ।
ਹਾਂਜੀ।
ਠੀਕ ਆ। ਮੱਝਾਂ ਰੱਖੀਆਂ ਕਿੰਨੀਆਂ ਕੁ ਨੇ?
ਹਾਂਜੀ ਹਾਂ, ਦੋ ਨੇ, ਇੱਕ ਕੱਟੀ ਆ, ਇੱਕ ਮੈਂਸ ਆ।
ਹਾਂ। ਫਿਰ ਤਾਂ ਦੁੱਧ ਕਰਦਾ ਹੈ। ਹੈ।
ਦੁੱਧ ਘਰ ਦਾ, ਦੋ ਜੁੜਵੇ ਜਵਾਕ ਨੇ ਸਾਡੇ ਮੇਰੀ ਨੂੰਹ ਕੋਲੇ।
ਆਏ ਹਾਏ। ਅੱਛਾ ਅੱਛਾ, ਲੈ।
ਹਾਂਜੀ ਹਾਂ, ਇੱਕ ਵੱਡੀ ਆ, ਇੱਕ ਛੋਟੀ ਆ।
ਅੱਛਾ, ਤੇ ਜ਼ਿੰਮੇਵਾਰੀ ਡਬਲ ਹੋ ਗਈ।
ਡਬਲ ਹੋ ਗਈ। ਹੁਣ ਪਹਿਲਾਂ ਮੈਂ ਬੱਚਿਆਂ ਨੂੰ ਨਵਾ ਕੇ ਧੁੱਪੇ ਸਾਰੇ ਉਹਨਾਂ ਨੂੰ ਫੜਾ ਕੇ ਫੇਰ ਮੈਂ ਇੱਧਰ ਨੂੰ ਆ ਗਈ ਹੁਣ।
ਹਾਂ। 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 ਅੱਛਾ ਅੱਛਾ ਅੱਛਾ।
ਹਾਂ, ਮੱਝਾਂ ਨੂੰ ਕੱਖ ਕੁੱਖ ਪਾ ਕੇ।
ਹਾਂ।
ਹੋਰ
ਤੇ ਤੁਸੀਂ ਆਪ ਤਾਂ ਕੁਝ ਖਾ ਲਿਆ ਕਰੋ।
ਆਪ ਮੈਂ ਬਥੇਰਾ, ਮੈਨੂੰ ਲੱਗਦਾ ਹੀ ਨਹੀਂ, ਮੈਨੂੰ ਤਾਂ ਲੱਗਦਾ ਨਹੀਂ।
ਹੈਂ? ਕਾਹਤੋਂ ਨਹੀਂ ਲੱਗਦਾ ਤੁਹਾਨੂੰ? ਹਾਂ।
ਹਾਂ ਬੇਟੇ, ਲੱਗਦਾ ਹੀ ਨਹੀਂ, ਪਤਾ ਨਹੀਂ ਮੈਨੂੰ ਤਾਂ ਬੱਚੇ ਬਥੇਰਾ ਉਹ ਕਰਦੇ ਨੇ।
ਹਾਂ।
ਬਸ।
ਪੰਜੀਰੀ ਨਹੀਂ ਰਲਾਈ ਐਤਕੀ?
ਪੰਜੀਰੀ ਤਾਂ ਰਲਾਈ ਤੀ, ਖਾਧੀ ਨਹੀਂ ਜਾਂਦੀ, ਤੈਨੂੰ ਪਤਾ ਹੀ ਆ।
ਹਾਂ। ਕਿਉਂ?
ਜਿਹੜਾ ਬ ਜਿਹੜਾ ਬੰਦਾ ਕਮਜ਼ੋਰ ਜਿਹਾ ਹੁੰਦਾ ਨਾ ਤਾਂ ਝੱਲੀ ਜਾਂਦੀ ਆ ਭੜੀਏ।
ਕਾਹਤੋਂ ਬਈ? ਹਾਂ।
ਹੋਰ ਝੱਲੀ ਵੀ ਨੀ ਜਾਂਦੀ।
ਅੱਛਾ, ਤੇ ਫਿਰ ਹੁਣ ਕੀ ਹੱਲ ਕਰੀਏ ਇਹਦਾ?
ਝੱਲੀ। ਹੱਲ ਦੇਖ ਲਓ ਹੁਣ ਭਾਈ, ਖੋਆ ਖੂਆ ਕੱਢ ਲਾਂਗੇ, ਹੋਰ ਕੀ ਕਰਾਂਗੇ ਹਨਾ।
ਹੈਂ? ਵਾਓ, ਆ ਵੀ ਠੀਕ ਹੈ। ਹੈਂ?
ਹੋਰ ਫਿਰ ਖੋਆ ਕੱਢ ਲਾਂਗੇ, ਖੋਏ ਨਾਲ ਚੱਲ ਉਹ ਹੋ ਜੂਗਾ ਮਾੜਾ ਮੋਟਾ।
ਹਾਂ। ਹਾਂ, ਖਾਣਾ ਫਿਰ ਵੀ ਨਹੀਂ?
ਨਹੀਂ, ਖਾ ਤਾਂ ਲਿਆ ਕਰਾਂਗੇ, ਖਾ ਲਿਆ ਕਰਾਂਗੇ।
ਹਾਂ।
ਹੋਰ
ਹੋਰ ਹੋਰ ਠੀਕ ਹੈ ਠੀਕ ਹੈ ਭਾਈ, ਵਧੀਆ। ਤੇ ਫਿਰ ਇਹ ਸ਼ਾਮ ਦਾ ਟਾਈਮ ਹੁੰਦਾ ਇੱਥੇ ਆਉਣ ਦਾ?
ਸ਼ਾਮ ਨੂੰ ਵੀ ਆ ਜਾਂਦੇ ਆ ਬੇਟੇ, ਜਦ ਧੁੱਪ ਨਿਕਲਦੀ ਆ ਫੇਰ ਆ ਜਾਂਦੇ ਆ।
ਤੜਕੇ ਕਿੰਨੇ ਵਜੇ ਉੱਠਦੇ ਹੋਗੇ?
ਤੜਕੇ ਪੰਜ ਵਜੇ, ਕਿਤੇ ਚਾਰ ਵਜੇ ਵੀ ਉੱਠ ਖੜ੍ਹਦੇ ਹਾਂ।
ਤੜਕੇ। ਹਾਂ।
ਹੁਣ ਡੰਗਰਾਂ ਨੂੰ ਕੱਖ ਵੀ ਪਾਉਣੇ ਹੁੰਦੇ ਨੇ, ਫਿਰ ਧਾਰ ਕੱਢਣੀ ਹੁੰਦੀ ਆ।
ਲੋ ਭਾਈ।
ਹੁਣ ਤੁਹਾਨੂੰ ਪਤਾ ਹੀ ਆ, ਅੱਜ ਕੱਲ੍ਹ ਦੀਆਂ ਜਿਹੜੀਆਂ ਕੁੜੀਆਂ ਨੇ ਉਹਨਾਂ ਨੂੰ ਤਾਂ ਭਾਈ ਕੱਢਣੀ ਨਹੀਂ ਆਉਂਦੀ, ਹੁਣ ਕਰੀਏ ਕੀ ਹੈਂ।
ਹਾਂ। ਨਹੀਂ, ਮੈਨੂੰ ਆਉਂਦਾ ਸਾਰਾ ਕੁਝ।
ਅੱਛਾ ਜੀ, ਤੁਹਾਨੂੰ ਆਉਂਦਾ ਹੈ।
ਲੈ ਭਾਈ, ਜੇ ਪਿੰਡਾਂ 'ਚ ਵਿਆਹ ਕਰਾਉਣਾ ਕੁੜੀਓ ਤਾਂ ਟਾਈਮ ਟੇਬਲ ਸੈੱਟ ਹੈ ਵੀ ਪੰਜ ਵਜੇ ਉੱਠਣਾ ਪਊਗਾ ਹੀ ਪਊਗਾ। ਹੈਂ?
ਹਾਂਜੀ, ਆਏਂ ਆ ਹੁਣ ਸਮਝ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੀਆਂ ਕੁੜੀਆਂ ਨਾ ਤਾਂ ਬਾਹਰ ਅੰਦਰ ਆਉਂਦੀਆਂ ਨੇ ਸਮਝ, ਨਾ ਵਾਸਤਾ।
ਹਾਂ ਹਾਂ।
ਹੁਣ ਅੱਜ ਕੱਲ੍ਹ ਜਿਹੜੇ ਸ਼ਹਿਰ ਹੈਗਾ, ਸ਼ਹਿਰ 'ਚ ਘੁੰਮਦੀਆਂ ਫਿਰਦੀਆਂ ਨੇ ਹੈ ਨਾ।
ਹਾਂ। ਹਾਂ। ਤੁਹਾਨੂੰ ਲੈ ਚੱਲੀਏ ਸ਼ਹਿਰ?
ਹੈਂ? ਕੋਈ ਸੂਟ ਬੂਟ ਪਵਾ ਦਈਏ ਤੁਹਾਡੇ, ਬਾਲ ਬੂਲ ਸਟ੍ਰੇਟ ਕਰਾ ਦਿੰਨੇ ਆ ਤੁਹਾਡੇ, ਹੈਂ?
ਚੱਲ ਕੋਈ ਨਾ। ਬਸ ਬਸ, ਕੋਈ ਨਾ, ਕਰਾ ਦਿਓ।
ਹੈਂ? ਜਾਂਦੇ ਹੁੰਦੇ ਸੀ ਸ਼ਹਿਰ ਤੁਸੀਂ ਜਮਾਨੇ 'ਚ?
ਸ਼ਹਿਰ ਤਾਂ ਜਾਂਦੇ ਗੇ, ਮੇਰਾ ਪਿੰਡ ਤਾਂ ਬਰਨਾਲਾ, ਪੇਕੇ ਮੇਰੇ ਬਰਨਾਲੇ ਨੇ।
ਹਾਂ। ਅੱਛਾ, ਤਾਂ ਹੀ ਮੈਂ ਆਖਾਂ ਵੀ ਤੁਸੀਂ ਤਾਂ ਉੱਧਰਲੇ ਹੋ,
ਮੈਂ ਤਾਂ ਪੇਕੇ ਬਰਨਾਲੇ ਨੇ।
ਤਾਂ ਹੀ ਭਾਈ ਗੱਲਾਂ ਆਉਂਦੀਆਂ।
ਇੱਕ ਕੁੜੀ ਮੇਰੀ ਵਿਆਹੀ ਹੋਈ ਆ ਸਮਾਣੇ, ਇੱਕ ਨਾਭੇ ਆ।
ਅੱਛਾ। ਹਾਂ, ਠੀਕ ਹੈ, ਠੀਕ ਹੈ।
ਹਾਂ, ਐਂ ਆ ਵੀ ਹੁਣ ਜਿਹੋ ਜਿਹਾ ਹੁਣ ਬੇਟੇ ਕਿਸਮਤ 'ਚ ਹੁੰਦਾ ਉਹੀ ਬਣਦਾ ਹਨਾ।
ਹਾਂ, ਨਹੀਂ ਤੁਹਾਡਾ ਜਦੋਂ ਵਿਆਹ ਹੋਇਆ ਸੀਗਾ ਤੇ ਦੇਖੇ ਸੀਗੇ ਤੁਸੀਂ ਅੰਕਲ?
ਐਂ ਆ ਵਧੀਆ। ਹੁਣ ਮੇਰੀ ਗੱਲ ਸੁਣੋ, ਉਹ ਜਦ ਦੀਆਂ ਗੱਲਾਂ ਤਾਂ ਉਹ ਹੋਰ ਤੀ, ਹੁਣ ਅੱਜ ਕੱਲ੍ਹ ਹੁਣ ਅੱਜ ਕੱਲ੍ਹ ਤਾਂ ਫਿਰ ਹੋਰ ਆ।
ਹਾਂ। ਨਾ ਪਰ ਉਹ ਦੱਸੋ। ਹਾਂ।
ਜਦ ਤਾਂ ਕੋਈ ਦੇਖਿਆ ਨਹੀਂ, ਐਂ ਹੱਥ ਲੁਕੋ ਲੈਂਦੀਆਂ ਤੀ ਸੌਲਾਂ ਦੇ ਵਿੱਚ, ਐਂ ਬਾਂਹ ਉਂਗਲ ਵੀ ਨਹੀਂ ਥੀ ਦਿਖਾਉਂਦੀਆਂ।
ਫਿਰ ਅੱਛਾ। ਹਾਂ। ਹਾਂ, ਸਹੀ ਗੱਲ ਹੈ।
ਹਾਂਜੀ। ਹੈਂ, ਲੁਕ ਜਾਂਦੀਆਂ ਸੀ, ਜੇ ਪ੍ਰਾਹੁਣੇ ਆਉਂਦੇ ਤੀ ਫਿਰ ਲੁਕ ਜਾਂਦੀਆਂ ਤੀ।
ਹੂੰ, ਸਹੀ ਗੱਲ ਹੈ ਤੁਹਾਡੀ। ਹੂੰ। ਹੂੰ।
ਹੈਂ, ਕੁੜੀਆਂ ਕਤਰੀਆਂ ਇਕੱਠੀਆਂ ਹੋ ਜਾਂਦੀਆਂ ਤੀ, ਲੈ ਕੁੜੇ ਅੱਜ ਪ੍ਰਾਹੁਣਾ ਆਇਆ ਉਹਨਾਂ ਦਾ।
ਪ੍ਰਾਹੁਣਾ ਆਇਆ, ਹਾਂ।
ਹੈਂ, ਫਿਰ ਬਿਸਤਰਾ ਵਿਛਾ ਦਿੰਦੀਆਂ, ਫਿਰ ਉਹਦੇ 'ਤੇ ਦੌਣਾ ਪਾ ਦਿੰਦੀਆਂ।
ਹੂੰ।
ਦੌਣਾ ਨਾਲ ਜਦ ਹੇਠਾਂ ਨਾ ਉਹ ਹੁੰਦਾ ਤਾਂਸਲਾ, ਤਾਂਸਲਾ ਧਰ ਦਿੰਦੀਆਂ ਰੰਗ ਵਾਲਾ, ਉਹ ਜਦ ਬੈਠਦਾ ਪ੍ਰਾਹੁਣਾ ਵਿੱਚੇ ਡਿੱਗ ਜਾਂਦੀਆਂ।
ਹੂੰ। <laughs> ਆਹੋ, ਆਦੋ ਹਾਸੇ ਹਾਸੇ ਮਜ਼ਾਕ ਕਰਦੇ ਹੁੰਦੇ ਸੀਗੇ।
ਆਹ ਚੱਲਿਆ ਹੋਇਆ ਤੀ ਜਦ। ਹਾਂਜੀ ਹਾਂ, ਹੁਣ ਤਾਂ ਹੈ ਨਹੀਂ ਉਹ ਜਿਹੀ ਹਾਸੀ, ਜਦ ਤਾਂ ਬਹੁਤ ਤੀ।
ਹਾਂ। ਹੁਣ ਤਾਂ ਹੈ ਨਹੀਂ। ਹਾਂ, ਹੁਣ ਤਾਂ ਲੜ ਪੈਣਗੇ ਉਹਦੀ ਵੀ ਤੂੰ ਕਹਿ ਕਿਵੇਂ ਦਿੱਤਾ ਮੈਨੂੰ ਕੁਛ ਹੈ।
ਕਹਿ ਕਿਵੇਂ ਦਿੱਤਾ ਵੀ ਤੂੰ ਕਹਿ ਕਿਵੇਂ ਦਿੱਤਾ।
ਹੂੰ, ਸਹੀ ਗੱਲ ਹੈ, ਸਹੀ ਗੱਲ ਹੈ। ਚਲੋ ਵਧੀਆ ਵਧੀਆ, ਕਰੋ ਤੁਸੀਂ ਕੰਮ ਹੈ, ਮੈਂ ਤਾਂ ਐਵੇਂ ਹੀ।
ਹੋਰ ਬੇਟੇ। ਹਾਂਜੀ, ਉਹ ਆ ਗਈ ਮੇਰੀ ਨੂੰਹ ਇੱਕ।
ਅੱਛਾ, ਲੈ ਲਈਏ ਇੰਟਰਵਿਊ।
ਹਾਂਜੀ ਆ, ਹਾਂਜੀ ਹਾਂ।
ਹੈ ਹੈ ਸਤਿ ਸ੍ਰੀ ਅਕਾਲ ਜੀ। ਇਹ ਕੁਹਾੜੀ ਕੁਹਾੜੀ ਚੱਲਦੀ ਹੈ ਇਹ, ਕਿਹਨੂੰ ਵੱਢਦੇ ਹੋ ਇਹਦੇ ਨਾਲ?
ਹਾਂ ਭਾਈ, ਕੁਹਾੜੀ ਆ। ਡੱਕੇ
ਅੱਛਾ ਅੱਛਾ, ਬੰਦੇ ਬੁੰਦੇ ਤਾਂ ਨਹੀਂ ਵੱਢੇ ਕਿਤੇ?
ਨਾ ਬੰਦੇ ਕੋਲ ਭਾਈ ਡੱਕੇ ਬਥੇਰੇ ਆ ਡੱਕ-
ਕੀ ਪਤਾ ਵੱਢੇ ਹੋਣ, ਮੁੱਕਰਦੇ ਹੋਣ ਤੁਸੀਂ ਜਵਾਨੀ 'ਚ ਹੋਇਆ ਤਾਂ ਨਹੀਂ ਕਿਤੇ ਕੰਮ, ਘਾਟ ਬਾਤ ਤਾਂ ਨਹੀਂ ਹੋਈ?
ਨਾ ਨਾ ਡੱਕ ਨਾ ਕਿਤੇ ਪੀ ਪੂ ਲੈਂਦਾ ਫਿਰ ਤਾਂ ਕਰ ਲੈਂਦਾ ਘਰ ਵਾਲੇ ਕਰਨਾ ਨਹੀਂ।
ਅੱਛਾ ਅੱਛਾ, ਇਹ ਜ਼ਰੂਰੀ ਹੈ। ਹੈ ਹੈ ਚਾਹ ਭਾਵੇਂ ਦੀ ਨਾ ਪੀਏ ਹੈ ਫਿਰ।
ਹਾਂ, ਇਹ ਵੀ ਜ਼ਰੂਰੀ ਆ। ਹਾਂ, ਇਹਦਾ
ਅੱਛ- ਕੀ ਫਿਰ ਕੀ ਚੀਜ਼ ਪੀਂਦੇ ਹੋ ਵਧੀਆ, ਕਿਹੜੀ ਚੀਜ਼ ਮਤਲਬ ਦੱਸੋ ਅਸਲ।
ਉਹ ਕਿਤੇ ਦੂਈ ਸੰਗਤ ਰੱਖਦੇ, ਮੋਟਾ ਸੰਗਤ ਰੱਖਦੇ, ਦੂਈ ਕਿਤੇ ਤੀ ਅੰਗਰੇਜ਼ੀ।
ਅੱਛਾ, ਇਹਦਾ ਅੰਗਰੇਜ਼ੀ।
ਹਾਂ, ਅਹੀ ਪੀ ਪੂ ਲੈਂਦੀ ਆ ਭਾਈ।
ਅੱਛਾ ਅੱਛਾ, ਮੋਟਾ ਬਦਲਾ ਸੰਤਰਾ ਹੈ।
ਹੂੰ।
ਤੇ ਨਾਲ ਕੀ ਖਾਂਦੇ ਹੋਗੇ ਫਿਰ?
ਸੌਂਫੀਆ ਹੈਂ, ਨਾਲ ਮੁਰਗਾ ਮਰਗਾ ਮਰਗਾ ਲਾ ਲੈਂਦੇ ਹਾਂ, ਮੁਰਗਾ ਮਰਗਾ ਵੀ ਖਾ ਲੈਂਦੇ ਹਾਂ।
ਨਾਲ ਕੀ ਖਾਂਦੇ ਹੈ?
ਨਹੀਂ, ਪਕੌੜੀਆਂ ਤਾਂ ਕਦੇ ਗਈਆਂ ਨਹੀਂ।
ਅੱਛਾ, ਮੁਰਗਾ। ਅੱਛਾ ਅੱਛਾ, ਪਕੌੜੀਆਂ ਵਾਲੀਆਂ
ਮੁਰਗਾ ਮਰਗਾ ਮਰਗਾ ਲਾ ਲੈਂਦੇ ਹਾਂ, ਮੁਰਗਾ ਮਰਗਾ ਵੀ ਖਾ ਲੈਂਦੇ ਹਾਂ।
ਹੈ।
ਨਹੀਂ, ਪਕੌੜੀਆਂ ਤਾਂ ਕਦੇ ਗਈਆਂ ਨਹੀਂ।
ਅੱਛਾ, ਮੁਰਗਾ। ਅੱਛਾ ਅੱਛਾ, ਪਕੌੜੀਆਂ ਵਾਲੀਆਂ। ਅੱਛਾ ਅੱਛਾ ਅੱਛਾ, ਉਹ ਕਹਿੰਦੇ ਕੋਈ ਚਿੱਟਾ ਕੁੱਕੜ ਵੀ ਹੁੰਦਾ, ਉਹ ਕਿਹਨੂੰ ਕਹਿੰਦੇ ਹੈਗੇ?
ਉਹ ਵੀ ਹੁੰਦਾ ਬਈ ਤਾਂ ਹੁੰਦਾ ਮੁਰਗਾ।
ਹਾਂ, ਉਹ ਕੀ ਹੁੰਦਾ ਹੈਗਾ ਵੈਸੇ? ਅੱਛਾ ਅੱਛਾ।
ਮੁਰਗੇ ਨੂੰ ਚਿੱਟਾ ਕਹਿੰਦੇ, ਉਹਨੂੰ ਕਾਲਾ ਕਹਿੰਦੇ।
ਅੱਛਾ ਅੱਛਾ, ਉਹ ਕਹਿੰਦੇ ਚਿੱਟਾ ਕੁੱਕੜ ਖਾਂਦੇ ਆ ਅਸੀਂ ਦਾਰੂ ਨਾਲ, ਐਂ ਜੇ ਕਹਿੰਦੇ ਹੁੰਦੇ ਸੀ।
ਹਾਂ
ਮੈਨੂੰ ਤਾਂ ਹੁਣ ਪਤਾ ਨਹੀਂ, ਹੁਣ ਤੁਸੀਂ ਉਹ ਦੱਸ ਦਿਓ।
ਹਾਂ ਹਾਂ
ਹਾਂ, ਨਹੀਂ ਚੱਲ ਠੀਕ ਹੈ, ਹੁਣ ਟਾਈਮ ਜਿਹਾ ਹੋ ਗਿਆ ਹੈ।
ਹਾਂ, ਹੋ ਗਿਆ ਭਾਈ ਬਸ।
ਚੱਲੇ ਹੁਣ ਬਸ ਹੁਣ ਠੇਕੇ।
ਹਾਂ, ਬਸ ਆਹ ਵੱਢ ਕੇ ਚੱਲੇ ਬਸ, ਹੁਣ ਠੇਕੇ ਪਾ ਜਾਵਾਂ।
ਅੱਛਾ ਅੱਛਾ, ਚਲੋ ਚਲੋ, ਆਹ ਤਾਂ ਵਧੀਆ ਕੰਮ ਆ ਹਨਾ, ਛੱਡਣਾ ਨਹੀਂ ਇਹ ਕੰਮ।
ਹਾਂ ਹਾਂ। ਨਾ ਨਾ, ਨਸ਼ੇ ਤਾਂ ਕਿੱਥੇ ਨਾ, ਇਹ ਉਮਰ ਜਾ ਕੇ ਪੀਂਦਾ ਭਾਈ ਅਗਲਾ, ਜਦ ਪਹਿਲਾਂ ਦੀ ਜਵਾਨੀ ਦਾ ਨਸ਼ੇ ਰਹਿੰਦਾ ਅਗਲੇ ਨੂੰ,
ਹਾਂ ਹਾਂ ਹਾਂ, ਸਹੀ ਗੱਲ ਹੈ। ਨੀਂਦ ਨੀਂਦ ਸੌਖੀ ਆ ਜਾਂਦੀ ਹੈ, ਹੈਂ?
ਬੁਢੇਪੇ ਜਾ ਕੇ ਪੀਂਦਾ। ਹਾਂ
ਤੜਕੇ ਟਾਈਮ ਨਾਲ ਉੱਠਿਆ ਜਾਂਦਾ ਹੈ।
ਹਾਂ ਭਾਈ ਹਾਂ, ਇਹ ਤਾਂ ਹੈ।
ਹੋਰ ਤਾਂ ਕੀ ਹੈ। ਚਲੋ ਵਧੀਆ। ਆਹ ਬਾਹਲਾ ਸੋਹਣਾ ਤਰੀਕਾ ਜੀ ਤੁਹਾਡਾ, ਤੁਰ ਕੇ ਦਿਖਾਇਓ ਮਾੜਾ ਜਿਹਾ।
ਲਓ ਜੀ ਲੈ।
ਲੈ ਹੈਂ, ਕੀ ਬਾਤ ਹੈ।
ਇਹ ਕਿਵੇਂ ਬੈਲੈਂਸ ਕਿਵੇਂ ਕਰ ਲੈਂਦੇ ਹੋ? ਆਏ ਹੱਥ ਮਤਲਬ ਇੰਨਾ ਭਾਰੀ ਰੱਖਿਆ ਹੈਗਾ, ਇਹ ਕਿਵੇਂ ਕਰ ਲੈਂਦੇ ਹੋ? ਹੈ ਆ ਕਿਵੇਂ ਚੱਕ ਲੈਂਦੇ ਹੋ ਇੰਨਾ ਭਾਰੀ?
ਹੈਂ? ਚੱਕ ਲਿਆ, ਖਾਲੀ ਆ, ਇਹ ਚ ਕੀ ਹੈਗਾ? ਕੁਛ ਵੀ ਨਹੀਂ।
ਨਾ ਇੰਨਾ ਕੁਛ ਤਾਂ ਪਾਈ ਫਿਰਦੇ ਹੋ, ਹੱਥ ਵੀ ਨਹੀਂ ਲਾਇਆ ਹੈਗਾ ਤੁਸੀਂ ਤਾਂ।
ਕੁਛ ਨੀ। ਫਿਰ ਇਹ ਸਾਡਾ ਸਟਾਈਲ ਆ ਜਿਹਾ ਪੇਂਡੂਆਂ ਦਾ, ਪੇਂਡੂਆਂ ਦਾ।
ਹਾਂ, ਇਹ ਸਟਾਈਲ ਇਹ ਸਟਾਈਲ ਤੁਹਾਨੂੰ ਪੰਜਾਬ 'ਚ ਹੀ ਮਿਲੂਗਾ ਭਾਈ, ਪਿੰਡਾਂ 'ਚ ਸਾਡੇ ਹੈ।
ਹਾਂਜੀ ਹਾਂ।
ਆਹ ਹੁਣ ਕਿੱਧਰ ਸਿੱਟਣ ਚੱਲੇ ਸੀਗੇ?
ਹਾਂਜੀ ਹਾਂ, ਪਾਥੀਆਂ ਲੈ ਕੇ ਆਉਣਾ।
ਅੱਛਾ ਅੱਛਾ ਅੱਛਾ।
ਹੂੰ
ਕਿੰਨਾ ਕੁ ਟਾਈਮ ਰੱਖ ਸਕਦੇ ਹੋ ਸਿਰ ਤੇ ਤੁਸੀਂ ਇਹਨੂੰ?
ਚਾਹੇ ਘੰਟਾ ਰਖਾ ਲਓ, ਦੋ ਘੰਟੇ ਰਖਾ ਲਓ।
ਲੈ ਸਿਰ ਨਹੀਂ ਭਾਰੀ ਹੁੰਦਾ?
ਨਾ ਨਾ, ਜਮੀ ਨੀ।
ਅੱਛਾ ਚਲੋ, ਅ, ਮੈਨੂੰ ਤਾਂ ਪਤਾ ਹੈਗਾ, ਤੁਸੀਂ ਸਾਰੇ ਦੱਸਿਓ ਵੀ ਇਹਨੂੰ ਕੀ ਕਹਿੰਦੇ ਹੈਗੇ। ਤੁਹਾਨੂੰ ਵੀ ਪਤਾ ਨਾ, ਮੈਨੂੰ ਵੀ ਪਤਾ।
ਹਾਂਜੀ ਹਾਂ, ਹਾਂਜੀ ਹਾਂਜੀ।
ਹਾਂ, ਆਪਾਂ ਦੱਸਣਾ ਨਹੀਂ ਹੈਗਾ, ਇਹ ਲੋਕ ਦੱਸਣਗੇ ਵੀ ਇਹਨੂੰ ਕੀ ਕਹਿੰਦੇ ਹੈਗੇ। ਚਲੋ ਜੀ।